ਪੰਜਾਬ 'ਚ ਅੱਜਕੱਲ੍ਹ ਇੱਕ ਬਿੱਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਇਹ ਬਿੱਲਾ ਅਕਾਲੀਆਂ ਦਾ ਹੈ, ਜਿਸ ਦੀ ਗੈਰ ਮੌਜੂਦਗੀ 'ਚ ਆਰਥਿਕ ਸਜ਼ਾ ਵੀ ਦਿੱਤੀ ਜਾ ਸਕਦੀ ਹੈ ਅਤੇ ਇਸ ਬਿੱਲੇ ਦਾ ਨਾਂ ਹੈ ਪ੍ਰਾਊਡ ਟੂ ਬੀ Akali. ਜੀ ਹਾਂ, ਅਸੀਂ ਕਿਸੇ ਜਿਉਂਦੇ ਜਾਗਦੇ ਬਿੱਲੇ ਦੀ ਗੱਲ ਨਹੀਂ ਕਰ ਰਹੇ, ਸਗੋਂ Akali ਲੀਡਰਾਂ ਤੇ ਵਰਕਰਾਂ ਦੇ ਕੱਪੜਿਆਂ ਤੇ ਸਜਦੇ ਇਸ ਬੈਜ ਦੀ ਗੱਲ ਕਰ ਰਹੇ ਹਾਂ। ਹੁਣ Akali ਦਲ ਦੇ ਲੀਡਰਾਂ ਲਈ ਪ੍ਰਾਊਡ ਟੂ ਬੀ Akali ਦਾ ਬਿੱਲਾ ਲਾਉਣਾ ਲਾਜ਼ਮੀ ਹੋ ਗਿਆ। ਜੇ ਅਜਿਹਾ ਨਹੀਂ ਕੀਤਾ ਗਿਆ ਤਾਂ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਦੇਣਾ ਪੈ ਸਕਦਾ ਹੈ।
ਇਹ ਬੈਜ ਡਿਪਟੀ ਸੀਐਮ ਸਾਹਿਬ ਨੇ ਇੰਨਾ ਕੁ ਕੰਪਲਸਰੀ ਕਰਤਾ ਤਾਂ ਮੈਂ ਮੀਟਿੰਗ ਦੇ ਵਿੱਚ ਦੱਸਣਾ ਵੀ ਜ਼ਰੂਰੀ ਸਮਝਦਾ ਵੀ ਸਰਦਾਰ ਸਾਡੇ ਸਤਿਕਾਰਯੋਗ ਹੀਰਾ ਸਿੰਘ ਗਾਬੜੀਆ ਜੀ ਨੇ ਬੈਜ ਲਾਉਣ ਤੋਂ ਬਾਅਦ ਜਦੋਂ ਦੂਸਰੀ ਵਾਰੀ ਡਿਪਟੀ ਸੀਐਮ ਸਾਹਿਬ ਨੂੰ ਮਿਲੇ, ਬੈਜ ਲੱਗਿਆ ਨਹੀਂ, ਤਾਂ ਉਹਨਾਂ ਨੂੰ ਤੁਰੰਤ ਪੰਜ ਹਜ਼ਾਰ ਰੁਪਏ ਦਾ ਫਾਈਨ ਕੀਤਾ। ਉਹਨਾਂ ਨੇ ਪੰਜ ਹਜ਼ਾਰ ਰੁਪਇਆ ਮੌਕੇ ਤੇ ਹੀ ਜਮ੍ਹਾਂ ਕਰਾਇਆ। ਕੱਲ੍ਹ ਨੂੰ ਕੋਈ ਤੁਹਾਡੀ ਵਾਰੀ ਇੱਦਾਂ ਦੀ ਨਾ ਆਵੇ, ਡਿਪਟੀ ਸੀਐਮ ਸਾਹਿਬ ਅੱਗੇ ਆਉਣ ਤਾਂ ਤੁਸੀਂ ਬਿਨਾਂ ਬੈਜ ਤੋਂ ਉਹਨਾਂ ਦੇ ਨਾਲ ਸਨਮੁਖ ਹੋਵੋ।
Akali ਦਲ 'ਚ ਇਹਨਾਂ ਨਵੀਆਂ ਹਦਾਇਤਾਂ ਤੋਂ ਬਾਅਦ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਚੁਟਕੀ ਲਈ ਹੈ। ਕਿਹਾ, ਦੇਸ਼ ਦੀ ਪੁਰਾਣੀ ਪਾਰਟੀ Akali ਦਲ ਆਪਣੀ ਸਾਖ ਬਚਾਉਣ ਲਈ ਹੱਥ ਪੈਰ ਮਾਰ ਰਹੀ ਹੈ।
ਮਾੜਾ ਸਮਾਂ ਆ ਚੁੱਕਾ ਕਿ ਅੱਜ ਆਪਣੀ ਪਿੱਠ ਆਪੇ ਹੀ ਥਾਪੜਨੀ ਪੈ ਰਹੀ ਹੈ। ਅੱਜ ਆਪਣੇ ਵਰਕਰਾਂ ਨੂੰ ਕਿਹਾ ਜਾ ਰਿਹਾ ਵੀ ਆਪ ਆਪਣੇ ਆਪ ਨੂੰ ਆਪ ਹੀ ਕਹੋ ਵੀ ਮੈਂ Akali ਹਾਂ, ਫਿਰ ਆਪਣੇ ਆਪ ਨੂੰ ਸ਼ਾਬਾਸ਼ ਦੇ ਲਓ ਵੀ ਮੈਂ Akali ਹਾਂ।
ਸ਼੍ਰੋਮਣੀ Akali ਦਲ ਦਾ ਇੱਕ ਵੱਡਾ ਲੰਬਾ ਇਤਿਹਾਸ ਹੈ। ਪਹਿਲਾਂ Akali ਦਲ ਦੇ ਲੀਡਰਾਂ ਨੂੰ ਔਰ Akali ਦਲ ਨੂੰ ਬੜੇ ਚੰਗੀ ਨਿਗਾਹ ਦੇ ਨਾਲ ਦੇਖਿਆ ਜਾਂਦਾ ਸੀ, ਲੇਕਿਨ ਅੱਜ ਸ਼੍ਰੋਮਣੀ Akali ਦਲ ਬੜੇ ਦੁੱਖ ਦੀ ਗੱਲ ਹੈ ਕਿ ਇੱਕ ਨਸ਼ੇ ਵੇਚਣ ਵਾਲੀ ਪਾਰਟੀ ਹੋ ਗਈ ਹੈ, ਇੱਕ ਮਾਫੀਆ ਗਰੁੱਪ ਹੋ ਗਿਆ ਹੈ ਤੇ ਅੱਜ ਸ਼੍ਰੋਮਣੀ Akali ਦਲ ਇੱਕ ਦੰਗੇ ਫਸਾਦ ਕਰਾਉਣੇ ਵਾਲੀ ਤੇ ਸੰਤਾਂ ਤੱਕ ਨੂੰ ਮਰਵਾਉਣ ਵਾਲੀ ਪਾਰਟੀ ਹੋ ਗਈ ਹੈ। ਅੱਜ ਇਸ ਪਾਰਟੀ ਦੇ ਲੀਡਰਾਂ ਨੂੰ ਇਸ ਤੇ ਮਾਣ ਨਹੀਂ ਬਲਕਿ ਅਫਸੋਸ ਹੋਣਾ ਚਾਹੀਦਾ ਕਿ ਉਹ ਸ਼੍ਰੋਮਣੀ Akali ਦਲ ਦੇ ਮੈਂਬਰ ਹੈ।
ਵਿਰੋਧੀਆਂ ਵੱਲੋਂ ਕੀਤੇ ਜਾ ਰਹੇ ਹਮਲਿਆਂ ਤੇ Akali ਦਲ ਨੇ ਵੀ ਸਟੈਂਡ ਲਿਆ। ਸੀਨੀਅਰ ਲੀਡਰ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ Akali ਦਲ ਜੰਤਰ ਮੰਤਰ ਤੇ ਧਰਨੇ ਲਾ ਕੇ ਹੋਂਦ 'ਚ ਨਹੀਂ ਆਇਆ, ਸਗੋਂ ਸੰਘਰਸ਼ ਤੋਂ ਬਾਅਦ ਹੋਂਦ 'ਚ ਆਇਆ। ਇਸ ਲਈ ਸਾਨੂੰ Akali ਹੋਣ ਤੇ ਮਾਣ ਹੈ।
ਸ਼੍ਰੋਮਣੀ Akali ਦਲ ਦੇ ਨਾਲ ਸੰਬੰਧਿਤ ਹਰੇਕ ਵਰਕਰ ਨੂੰ ਹਮੇਸ਼ਾ ਹੀ ਇਸ ਗੱਲ ਦਾ ਮਾਣ ਹੈ ਕਿ ਸ਼੍ਰੋਮਣੀ Akali ਦਲ ਦਾ ਮੈਂਬਰ ਹੈ। ਔਰ ਸ਼੍ਰੋਮਣੀ Akali ਦਲ ਕਿਸੇ ਜੰਤਰ ਮੰਤਰ ਦੇ ਧਰਨੇ 'ਚੋਂ ਤੇ ਜਾਂ ਕਿਸੇ ਕੀ ਕਹਿੰਦੇ ਹੁੰਦੇ ਹੜਤਾਲਾਂ 'ਚੋਂ ਨਹੀਂ ਨਿਕਲਿਆ। ਇਹ ਬੜੀਆਂ ਕੁਰਬਾਨੀਆਂ 'ਚੋਂ ਤੇ ਬੜੀਆਂ ਸ਼ਹੀਦੀਆਂ 'ਚੋਂ ਤੇ ਬੜੀਆਂ ਜੱਦੋਜਹਿਦਾਂ ਦੇ ਵਿੱਚੋਂ ਇਹ ਪਾਰਟੀ ਨਿਕਲੀ ਹੈ। ਔਰ ਜਿਹੜਾ ਵੀ ਸ਼੍ਰੋਮਣੀ Akali ਦਲ ਦੇ ਨਾਲ ਜੁੜਦਾ ਹੈ ਜਾਂ ਜੁੜਿਆ ਹੋਇਆ ਹੈ, ਉਹ ਹਮੇਸ਼ਾ ਹੀ ਇਸ ਗੱਲ ਦਾ ਫਖਰ ਮਹਿਸੂਸ ਕਰਦਾ ਹੈ ਕਿ ਮੈਂ Akali ਹਾਂ। ਤੇ ਇਸੇ ਗੱਲ ਨੂੰ ਇਹ ਜਿਹੜਾ ਬੈਜ ਹੈ, ਇਸ ਗੱਲ ਦਾ ਪ੍ਰਤੀਕ ਹੈ ਕਿ ਅੱਜ ਵੀ Akali ਵਰਕਰ, Akali ਦਲ ਨਾਲ ਜੁੜਿਆ ਹੋਇਆ ਹਰ ਵਿਅਕਤੀ ਮਹਿਸੂਸ ਕਰਦਾ ਕਿ ਮੈਨੂੰ Akali ਹੋਣ ਦੇ ਉੱਤੇ ਮਾਣ।